Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਠੀਕ ਹੈ, ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ ਤੇ ਚੜ੍ਹਦੀ ਕਲਾ ਵਿੱਚ ਹੋਗੇ। ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀਆਂ ਤੇ ਦੇਹ ਅਰੋਗਤਾ ਬ ਸਾਰਿਆਂ ਨੂੰ ਬਖਸ਼ੇ ਤੇ ਸੱਚੇ ਪਾਤਸ਼ਾਹ ਤੁਹਾਡੇ ਘਰ ਪਰਿਵਾਰ ਨੂੰ ਸਾਰਿਆਂ ਨੂੰ ਠੀਕ ਰੱਖੇ। ਤੇ ਦਿਨ ਹੈਗਾ ਜੀ ਇਹ ਮੰਡੇ ਦਾ, ਤੇ ਸੰਡੇ ਨੂੰ ਮੈਂ ਬਹੁਤ ਕੱਪੜੇ ਧੋਤੇ ਸੀਗੇ ਤੇ ਉਹਦਾ ਵਲੌਗ ਆ ਚੁੱਕਿਆ। ਤੇ ਆਹ ਦੋ ਤਿੰਨ ਦਿਨ ਹੋ ਗਏ ਆ, ਮੰਗਲ ਬੁੱਧਵਾਰ ਦਾ, ਸੋਮਵਾਰ ਦਾ ਮੈਂ ਵਲੌਗ ਨਹੀਂ ਪਾ ਸਕੀ ਤੇ ਇਹ ਹੁਣ ਵਲੌਗ ਜਿਹੜਾ ਇਹ ਵੀਰਵਾਰ ਹੀ ਲੱਗਦਾ ਆਏਗਾ। ਤੇ ਸ਼ੂਟ ਤਾਂ ਮੈਂ ਪਹਿਲਾਂ ਦਾ ਕੀਤਾ ਹੋਇਆ ਸੀ, ਪਰ ਮੈਂ ਵਾਇਸ ਓਵਰ ਨਹੀਂ ਸੀ ਕੀਤਾ। ਤੇ ਠੰਡ ਇੰਨੀ ਹੋਣ ਕਰਕੇ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਪਹਿਲਾਂ ਮੀਂਹਾਂ ਨੇ ਪੂਰਾ ਹਫ਼ਤਾ ਇੰਨਾ ਬੁਰਾ ਹਾਲ ਕੀਤਾ ਸੀ ਤੇ ਹੁਣ ਬੱਦਲ ਇੰਨੇ ਹੋਏ ਪਏ ਨੇ, ਧੁੱਪ ਬਿਲਕੁਲ ਨਹੀਂ ਨਿਕਲ ਰਹੀ। ਪੂਰਾ ਹਫ਼ਤਾ ਕੱਪੜੇ ਵੀ ਸੁੱਕਣ ਦਾ ਨਾਂ ਨਹੀਂ ਲੈਂਦੇ ਤੇ ਸਿੱਲੇ ਸਿੱਲੇ ਰਹਿੰਦੇ ਨੇ। ਤੇ ਇੱਥੇ ਟਾਈਮ ਹੋ ਗਿਆ ਜੀ ਸਾਢੇ ਨੌ ਵਜੇ ਦਾ, ਤੇ ਇੱਥੇ ਵਰਿਆਮ ਉੱਠ ਗਿਆ ਸੀ ਤੇ ਉਹ ਨਹਾਉਣ ਲੱਗ ਗਿਆ, ਤੇ ਮੈਂ ਇੱਥੋਂ ਮੈਂ ਚਲੋ ਚਾਦਰਾਂ ਵਗੈਰਾ ਝਾੜ ਲਾਂ। ਤੇ ਉਹੀ ਨਾ ਸਰਦੀਆਂ ਵਿੱਚ ਕੱਪੜਿਆਂ ਦਾ ਵੀ ਬਹੁਤ ਜ਼ਿਆਦਾ ਹੋ ਜਾਂਦਾ ਕਿ ਆਪਣੇ ਕੱਪੜੇ ਵੀ ਦੋ ਦੋ ਸੂ ਥੱਲੇ ਵਾਰਮ ਵੀ ਪਾਓ, ਮੋਟੇ ਸੂਟ ਵੀ ਪਾਓ, ਸਕਾਫ, ਸ਼ਾਲ, ਕੋਟੀਆਂ ਸਾਰਾ ਕੁਛ ਲੈ ਕੇ ਹੈ ਨਾ। ਤੇ ਠੰਡ ਠੰਡ ਦੇ ਵਿੱਚ ਬੜਾ ਹੋਰ ਤਰ੍ਹਾਂ ਲੱਗਦਾ। ਮੌਸਮ ਤਾਂ ਠੀਕ ਲੱਗਦਾ, ਚਲੋ ਰਜਾਈ 'ਚ ਬੈਠਾ ਰਹਿੰਦਾ ਬੰਦਾ। ਗਰਮੀਆਂ 'ਚ ਗਰਮੀ ਲੱਗਦੀ, ਏਸੀ ਥੱਲੇ ਬਹਿ ਜਾਓ ਹੈ ਨਾ, ਪਰ ਸਰਦੀਆਂ ਦੇ ਵਿੱਚ ਬੜਾ ਉਹ ਲੱਗਦਾ ਕਿ ਇੰਨੇ ਕੱਪੜੇ ਪਾਉਣੇ ਪੈਂਦੇ ਆ। ਤੇ ਇੱਥੇ ਹੁਣ ਮੈਂ ਚਾਦਰ ਵਗੈਰਾ ਝਾੜਾਂਗੀ। ਇੱਥੇ ਵਰਿਆਮ ਨੇ ਬਹੁਤ ਬੁੱਕਸ ਵਗੈਰਾ ਜਦੋਂ ਪੜ੍ਹਦਾ ਇੱਥੇ ਲਾਗੇ ਸਾਰੇ ਖਿਲਾਰ ਦਿੰਦਾ, ਰੱਖ ਦਿੰਦਾ, ਅਤੇ ਬੈਗ ਵੀ ਥੱਲੇ ਰੱਖਿਆ ਹੋਇਆ ਉੱਧਰ। ਅਤੇ ਇੱਧਰ ਹੁਣ ਮੈਂ ਸਾਰਾ ਸਮਾਨ ਚੱਕ ਰਹੀ ਹਾਂ। ਸਮਾਨ ਚੱਕ ਕੇ ਅੰਦਰ ਦੀ ਡਸਟਿੰਗ ਵਗੈਰਾ ਕਰ ਲਾਂਗੀ। ਉੱਧਰੋਂ ਰੀਤਾ ਆ ਗਈ ਸੀ, ਉਹ ਬਾਹਰ ਵਿਹੜੇ ਕਰਨ ਲੱਗੀ ਸਾਫ਼, ਅਤੇ ਮੈਂ ਚਲੋ ਓਨਾ ਤੱਕ ਮੈਂ ਚਾਦਰਾਂ ਵਗੈਰਾ ਝਾੜ ਲੈਂਦੀ ਹਾਂ। ਅਤੇ ਅੱਜ ਮੈਂ ਕੇਸ ਵਗੈਰਾ ਨਹਾਤੇ ਸੀ, ਮੈਂ ਚੱਲ ਇੱਦਾਂ ਹੀ ਇਹ ਵਾਲਾ ਉੱਪਰ ਸਕਾਫ ਬੰਨ੍ਹ ਲੈਂਦੇ ਹਾਂ ਅਤੇ ਹਵਾ ਜਿਹੀ ਨਹੀਂ ਲੱਗਦੀ। ਅਤੇ ਉਹੀ ਨਾ ਸਰਦੀਆਂ ਵਿੱਚ ਇੱਕ ਤਾਂ ਉਂਝ ਬੰਦਾ ਮੋਟਾ ਕੀ ਆ, ਕੱਪੜੇ ਪਾ ਕੇ ਹੋਰ ਮੋਟਾ ਲੱਗਣ ਲੱਗ ਜਾਂਦਾ। ਅਤੇ ਮੈਂ ਮਜ਼ਾਕ ਕਰ ਰਹੀ ਸੀ, ਮੈਂ ਕਿਹਾ ਰੀਤਾ ਨੂੰ, ਮੈਂ ਰੀਤਾ ਉਹ ਇੱਕ ਤਾਂ ਉਂਝ ਵੈਸੇ ਅਸੀਂ ਹੈਗੇ ਹਾਂ ਅਤੇ ਇੱਕ ਅਸੀਂ ਕੱਪੜੇ ਪਾ ਕੇ ਇੱਦਾਂ ਲੱਗੀ ਜਾਂਦੇ ਹਾਂ। ਅਤੇ ਕਮੈਂਟ ਕਰਕੇ ਦੱਸਿਓ ਤੁਸੀਂ ਅਤੇ ਤੁਹਾਡੇ ਕਿੱਥੇ ਕਿੱਥੇ ਮੀਂਹ ਪਿਆ। ਅਤੇ ਮੇਰੇ ਭੈਣ ਭਰਾ ਬਹੁਤ ਪਿਆਰ ਦੇ ਰਹੇ ਨੇ, ਅਤੇ ਇੱਦਾਂ ਹੀ ਅੱਗੇ ਤੋਂ ਵੀ ਮੈਂ ਜਿਹੜੀਆਂ ਦੋ ਵੀਡੀਓ ਪਾਈਆਂ ਸੀਗੀਆਂ ਅਤੇ ਤੁਸੀਂ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਅਤੇ ਮੈਂ ਨਾਲ ਨਾਲ ਤੁਹਾਨੂੰ ਜਿਵੇਂ ਘਰ ਦੇ ਵਲੋਗ ਪਾਇਆ ਕਰਾਂਗੀ ਅਤੇ ਨਾਲ ਨਾਲ ਕੋਈ ਵੀ ਜਿਵੇਂ ਸਟਿਚਿੰਗ, ਕਢਾਈ, ਸਿਲਾਈ ਦਾ ਨਾਲ ਕੋਈ ਨਾ ਕੋਈ ਇੱਕ ਅੱਧਾ ਵਲੋਗ ਮੇਰਾ ਵਿੱਚ ਆਇਆ ਕਰੇਗਾ। ਅਤੇ ਮੈਂ ਇੱਥੇ ਨਾ ਪਹਿਲਾਂ ਮੇਰਾ ਇਰਾਦਾ ਸੀ ਮੈਂ ਬੈੱਡਸ਼ੀਟ ਚੇਂਜ ਕਰਦਾ, ਫਿਰ ਮੈਂ ਦੇਖਿਆ ਬੈੱਡਸ਼ੀਟ ਤਾਂ ਠੀਕ ਹੈ, ਕੋਈ ਗੰਦੀਆਂ ਨਹੀਂ ਹੁੰਦੀਆਂ ਬੈੱਡਸ਼ੀਟਾਂ ਨਾ। ਅਤੇ ਇੱਥੇ ਗਰਮ ਇਹ ਵਾਲੀ ਮੈਂ ਵਿਛਾ ਤੀ। ਇਹ ਵੀ ਨਾ ਮੈਂ ਬੈੱਡਸ਼ੀਟ ਕਾਫੀ ਚਿਰ ਦੀ ਸੀ ਅਤੇ ਇਹ ਕਿਤੇ ਲੁਕੀ ਜਿੱਦਾਂ ਰਹਿ ਜਾਂਦੀ ਹੈ ਨਾ ਕਦੀ, ਅਤੇ ਇਹ ਨਿਕਲੀ ਨਹੀਂ ਸੀ। ਐਰਕਾ ਚਾਦਰਾਂ ਕੱਢੀਆਂ ਤਾਂ ਫਿਰ ਨਿਕਲੀ ਇਹ ਵਾਲੀ, ਫਿਰ ਮੈਂ ਵਿਛਾਈ। ਅਤੇ ਪਹਿਲਾਂ ਮੈਂ ਲੱਗੀ ਸੀ ਦੂਸਰੀ ਵਿਛਾਉਣ, ਪਰ ਇਹਦੇ ਨਾਲ ਨਾ ਪਿੱਲੋ ਨਹੀਂ ਸੀ ਪਹਿਲਾਂ ਪਹਿਲਾਂ ਨਾ ਚਾਦਰ ਅੱਜ ਤੋਂ ਅੱਠ ਨੌ ਸਾਲ ਪੁਰਾਣੀ ਹੈ, ਇਹਦੇ ਨਾਲ ਪਿੱਲੋ ਨਹੀਂ ਸੀ, ਇਕੱਲੀ ਚਾਦਰ ਹੀ ਸੀਗੀ ਇੱਦਾਂ ਹੀ। ਅਤੇ ਇੱਥੇ ਮੈਂ ਨਾਲ ਹੀ ਡਸਟਿੰਗ ਕਰਨ ਲੱਗ ਗਈ, ਅਤੇ ਡਸਟਿੰਗ ਕਰਕੇ ਫਿਰ ਮੈਂ ਕਿਹਾ ਸਾਰਾ ਝਾੜ ਝੰਮ ਕੇ ਕਰ ਲਓ ਨਾ ਇੱਕ ਵਾਰੀ ਤਾਂ ਫਿਰ ਠੀਕ ਰਹਿੰਦਾ।
ਤੇ ਇੱਧਰ ਤੇ ਜਰਾਬਾਂ ਜਿਹੜੀਆਂ ਸੀ ਸੁੱਕੀਆਂ ਹੀ ਨਹੀਂ ਸੀ ਵਰਿਆਮ ਦੀਆਂ ਸਕੂਲ ਵਾਲੀਆਂ ਨਾ, ਤੇ ਸਿੱਲੀਆਂ ਸਿੱਲੀਆਂ ਲੱਗ ਰਹੀਆਂ ਸੀ। ਪਹਿਲਾਂ ਮੈਂ ਇੱਥੇ ਪਾਈਆਂ, ਫਿਰ ਮੈਂ ਥੋੜ੍ਹੇ ਇਹਨਾਂ ਨੂੰ ਜੋੜ ਕੇ ਰੱਖ ਲਿਆ। ਮੈਂ ਕਿਹਾ ਚੱਲ ਸਾਰੇ ਪਟਕੇ ਵਗੈਰਾ ਜਿੰਨੇ ਵੀ ਹੈ ਨਾ ਥਾਂ ਥਾਂ 'ਤੇ ਰੱਖੇ ਜਾਣ ਤਾਂ ਫਿਰ ਠੀਕ ਲੱਗਦਾ। ਇਹ ਛੋਟੇ ਛੋਟੇ ਕੰਮ ਬਹੁਤ ਜ਼ਿਆਦਾ ਟਾਈਮ ਲੈ ਲੈਂਦੇ ਆ, ਜੇ ਅਸੀਂ ਨਾਲ ਨਾਲ ਕਰਦੇ ਰਹੋ ਤਾਂ ਵਧੀਆ ਰਹਿੰਦਾ ਕਿ ਮਤਲਬ ਟਾਈਮ ਦੀ ਬੱਚਤ ਹੋ ਜਾਂਦੀ ਹੈ ਸਾਡੇ ਦੀ। ਅਤੇ ਅੱਜ ਵੀ ਮੈਂ ਕਾਫੀ ਕੰਮ ਕਰਨੇ ਨੇ, ਸੋਚ ਰਹੀ ਸੀ। ਇੱਧਰ ਮੈਂ ਸ਼ਰਟ ਇੱਕ ਆਪਣੀ ਖੁੱਲ੍ਹੀ ਕਰਨ ਨੂੰ ਰੱਖੀ ਹੋਈ ਹੈ, ਇਹਨੂੰ ਵੀ ਠੀਕ ਕਰਨਾ, ਇਹ ਹਜੇ ਕੀਤੀ ਨਹੀਂ। ਮੈਂ ਪਹਿਲਾਂ ਡਸਟਿੰਗ ਕਰ ਲਾਂ, ਫਿਰ ਮੈਨੂੰ ਇਹ ਹੁੰਦਾ ਪਹਿਲਾਂ ਘਰ ਸਾਫ਼ ਹੋ ਜੇ ਨਾ, ਡਸਟਿੰਗ ਵਗੈਰਾ ਹੋ ਜੇ ਅਤੇ ਬਾਥਰੂਮ ਸਾਫ਼ ਹੋ ਜਾਣ, ਕਿਚਨ ਸਾਫ਼ ਹੋਵੇ ਤਾਂ ਫਿਰ ਠੀਕ ਲੱਗਦਾ ਮੈਨੂੰ। ਫਿਰ ਇੱਦਾਂ ਬੇਸ਼ ਪਤਾ ਨਹੀਂ ਮੈਨੂੰ ਕੀ, ਮੈਂ ਭਾਵੇਂ ਲੋਕ ਤਾਂ ਕਹਿ ਦਿੰਦੇ ਮੈਨੂੰ, ਮੇਰੇ ਕਈ ਰਿਸ਼ਤੇਦਾਰ ਮੈਨੂੰ ਕਹਿੰਦੇ ਨੇ ਕਿ ਵੈਸੇ ਠੀਕ ਨਹੀਂ ਆਂਦੀ, ਆਪਣੇ ਆਪ ਨੂੰ ਕਹਿੰਦੀ ਰਹਿੰਦੀ ਹੈ ਅਤੇ ਉਂਝ ਕੰਮ ਘਰ ਸਾਫ਼ ਰੱਖਦੀ ਆ। ਅਤੇ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਲੋਕਾਂ ਦਾ ਕਿ ਤੁਹਾਨੂੰ ਕੀ ਤਕਲੀਫ ਹੈਗੀ, ਠੀਕ ਹੈ ਨਾ। ਅਸੀਂ ਆਪਣਾ ਘਰ ਕਿੱਦਾਂ ਵੀ ਚਲਾ ਰਹੇ, ਕਿਸੇ ਸਿਰ 'ਤੇ ਆ ਕੇ ਤੁਸੀਂ ਹੈਲਪ ਤਾਂ ਨਹੀਂ ਕਰਨੀ ਕਿਸੇ ਦੀ, ਅਤੇ ਤੁਸੀਂ ਇੱਦਾਂ ਗੱਲਾਂ ਵੀ ਨਾ ਕਰਿਆ ਕਰੋ। ਅਤੇ ਇੱਦਾਂ ਦੇ ਰਿਸ਼ਤੇਦਾਰ ਵੀ ਹੈਗੇ ਨੇ ਕਿ ਕਹਿੰਦੇ ਉਂਝ ਤਾਂ ਕਹਿੰਦੇ ਬਿਮਾਰ ਆ ਅਤੇ ਦਵਾਈ ਚੱਲਦੀ ਹੈ, ਅਤੇ ਕੰਮ ਇਹ ਵਲੋਗ ਵਲੋਗ ਦੇਖ ਕੇ ਉਹ 'ਤੇ ਹੀ ਜੱਜ ਕਰਨ ਲੱਗ ਜਾਂਦੇ ਨੇ ਕਿ ਇਹ ਨਹੀਂ ਪਤਾ ਕਿ ਉਹ ਕਿੱਦਾਂ ਕਰ ਰਿਹਾ, ਕਿੱਦਾਂ ਨਹੀਂ। ਜੇ ਤੁਸੀਂ ਕਿਸੇ ਦੀ ਤੁਸੀਂ ਆ ਕੇ ਖੜ੍ਹ ਨਹੀਂ ਸਕਦੇ ਤਾਂ ਤੁਹਾਨੂੰ ਗੱਲਾਂ ਕਰਨ ਦੀ ਵੀ ਕੋਈ ਨਹੀਂ ਹੋਣਾ ਚਾਹੀਦਾ ਰਿਸ਼ਤੇਦਾਰਾਂ ਨੂੰ। ਅਤੇ ਮੈਨੂੰ ਇੰਨੀ ਗੱਲ ਕਹਿਣਾ ਤਾਂ ਨਹੀਂ ਚਾਹੁੰਦੀ, ਪਰ ਫਿਰ ਵੀ ਮੈਂ ਬੜਾ ਮਨ ਖਰਾਬ ਹੁੰਦਾ ਜਦੋਂ ਇੱਦਾਂ ਗੱਲਾਂ ਸੁਣਦੇ ਆ ਤਾਂ। ਅਤੇ ਮੈਂ ਵਲੋਗ ਪਾ ਰਹੀ ਹਾਂ, ਤੁਸੀਂ ਮੇਰੇ ਭੈਣ ਭਰਾ ਸਾਰੇ ਜਿਨ੍ਹਾਂ ਨਾਲ ਮੈਂ ਤਾਂ ਸ਼ੇਅਰ ਕਰ ਰਹੀ ਹਾਂ, ਅਤੇ ਪਰ ਜਿਹਨੂੰ ਵੀ ਇੰਨੀ ਤਕਲੀਫ ਹੁੰਦੀ ਹੈ ਪਲੀਜ਼ ਉਹ ਇੱਦਾਂ ਨਾ ਕਰਿਆ ਕਰੋ। ਕਿਸੇ ਦੇ ਘਰ ਕਦੀ ਵੀ ਕਿਸੇ ਦੀ ਇੱਦਾਂ ਨਹੀਂ ਗੱਲ ਕਹਿਣਾ ਚਾਹੀਦਾ ਕਿਸੇ ਦੇ ਘਰ। ਜੇ ਕੋਈ ਖੁਸ਼ੀ ਦੇ ਨਾਲ ਕੋਈ ਕੰਮ ਕਰਦਾ ਜਾਂ ਤੁਹਾਨੂੰ ਖੁਸ਼ ਹੋਣਾ ਚਾਹੀਦਾ, ਨਾ ਕਿ ਤੁਹਾਨੂੰ ਜਲਣਾ। ਜੇ ਤੁਸੀਂ ਆਪ ਨਹੀਂ ਖੁਦ ਕਰ ਸਕਦੇ ਤਾਂ ਕਿਸੇ ਨੂੰ ਵੀ ਨਾ ਪਿੱਛੋਂ ਲੱਤਾਂ ਖਿੱਚੋ। ਅਤੇ ਇੱਥੇ ਜੀ ਮੈਂ ਹੁਣ ਇਹ ਕਰ ਲਿਆ। ਅਤੇ ਇੱਥੇ ਮੇਰਾ ਪਿਆ ਸੀ ਜਿਊਲਰੀ ਬਾਕਸ, ਅਤੇ ਇਹਦੇ ਵਿੱਚ ਬੁੱਕ ਪਈਆਂ ਸੀ ਜਿਊਲਰੀ, ਅਤੇ ਮੈਂ ਕਿਹਾ ਇਹਨੂੰ ਚੁੱਕ ਕੇ ਚੰਗੀ ਤਰ੍ਹਾਂ ਰੱਖ ਦੇਵਾਂ। ਅਤੇ ਕਈ ਵਾਰੀ ਕੱਢਣ ਲੱਗੋ ਤਾਂ ਫਿਰ ਹੋ ਜਾਂਦੇ ਉਲਟ ਪੁਲਟ। ਇੱਧਰ ਫਿਰ ਇੱਥੇ ਟਾਈਮ ਹੋ ਗਿਆ ਸੀ ਸਾਢੇ ਬਾਰਾਂ ਵਜੇ ਦਾ, ਡਸਟਿੰਗ ਵਗੈਰਾ ਸਾਰੇ ਕਰ ਲਈ ਸੀ ਅਤੇ ਰੀਤਾ ਉਦੋਂ ਦੀ ਫਿਰ ਹੁਣ ਪੋਚੇ ਲਾਉਣ ਲੱਗ ਗਈ ਸੀਗੀ। ਅਤੇ ਇੱਥੇ ਅੱਜ ਮੈਂ ਪਿੰਨੀਆਂ ਵੀ ਬਣਾਉਣੀਆਂ ਸੀ, ਬੇਸਣ ਵਗੈਰਾ ਲੈ ਕੇ ਆਈ ਹੋਈ ਸੀ। ਅਤੇ ਮੌਸਮ ਮੈਂ ਦਿਖਾ ਰਹੀ, ਵੇਖੋ ਹਜੇ ਵੀ ਨਹੀਂ ਧੁੱਪ ਨਿਕਲੀ, ਡੇਢ ਵੱਜ ਗਿਆ ਹਜੇ ਵੀ ਨਹੀਂ ਧੁੱਪ ਨਿਕਲੀ। ਅਤੇ ਰਾਈਸ ਮੈਂ ਰੱਖ ਲਏ ਨੇ, ਅਤੇ ਨਾਲ ਮੈਂ ਇੱਕ ਸਾਈਡ 'ਤੇ ਦਾਲ ਧੋਈ ਰਾ, ਦਾਲ ਮਸਰਾਂ ਦੀ, ਮਾਂਹ ਦੀ ਅਤੇ ਮੂੰਗੀ ਧੋਲੀ ਦੀ ਦਾਲ ਧਰੀ ਹੋਈ ਸੀ ਪਤੀਲੇ ਵਿੱਚ, ਖੁੱਲ੍ਹੀ ਦਾਲ ਰੱਖੀ ਹੋਈ ਸੀ। ਅਤੇ ਇੱਕ ਬੰਨੇ ਮੈਂ ਤੜਕਾ ਕੱਟ ਰਹੀ ਸੀ ਕਿ ਦਾਲ ਮੇਰੀ ਬਣ ਗਈ ਸੀ, ਰਾਈਸ ਨੂੰ ਮੈਂ ਨਿਚੋੜ ਕੇ ਰੱਖ ਲਿਆ। ਅਤੇ ਮੈਨੂੰ ਠੰਡ ਲੱਗ ਰਹੀ ਸੀ, ਮੈਂ ਕੋਟੀ ਲਾਹ ਕੇ ਨਾ ਮੈਂ ਉੱਤੋਂ ਦੀ ਇਹ ਕੁੜਤਾ ਪਿਆ ਸੀਗਾ, ਬੇਟੀ ਦਾ ਹੀ ਸੀਗਾ ਸ਼ਾਇਦ, ਅਤੇ ਮੈਂ ਕੁੜਤਾ ਉੱਤੋਂ ਦੀ ਚਾੜ੍ਹ ਲਿਆ। ਮੈਂ ਕਿਹਾ ਮੈਨੂੰ ਠੰਡ ਲੱਗ ਰਹੀ ਹੈ। ਅਤੇ ਇੱਥੇ ਮੈਂ ਲੱਗ ਗਈ ਤੜਕਾ ਲਾਉਣ ਅਤੇ ਰੀਤਾ ਆ ਗਈ। ਫਿਰ ਮੈਂ ਰੀਤਾ ਨੂੰ ਕਿਹਾ, ਮੈਂ ਕਿਹਾ ਤੂੰ ਚਾਹ ਬਣਾ ਦਾਂਦੀ, ਮੈਂ ਚਾਹ ਨਹੀਂ ਪੀਣੀ। ਅਤੇ ਵਰਿੰਦਰ ਕਹਿੰਦੇ ਕੌਫੀ ਬਣਾ ਲਾ, ਮੈਂ ਪੀਣੀ ਆ। ਅਤੇ ਫਿਰ ਮੈਂ ਇਹ ਕੌਫੀ ਬਣਾਉਣ ਲੱਗ ਗਈ ਵਰਿਆਮ ਵਾਸਤੇ ਤੇ ਰੀਤਾ ਵਾਸਤੇ ਤੇ ਵਰਿੰਦਰ ਵਾਸਤੇ ਮੈਂ ਕੌਫੀ ਬਣਾ ਦਿੱਤੀ ਤੇ ਰੀਤਾ ਪੀਣ ਲੱਗ ਗਈ ਸੀਗੀ ਤੇ ਨਾਲ ਨਾਲ ਗੱਲਾਂ ਕਰ ਰਹੀ ਸੀ ਵਿਚਾਰੀ, ਤੇ ਇਹ ਵੀ ਆਪਣੇ ਘਰ ਦੀਆਂ ਗੱਲਾਂ ਕਰ ਰਹੀ ਸੀ ਵਿਚਾਰੀ। ਤੇ ਫਿਰ ਮੈਂ ਕਿਹਾ ਚਲੋ, ਪਰ ਇਹਦਾ ਵੀ ਚੱਲ ਥੋੜ੍ਹਾ ਬਹੁਤ ਸੁੱਖ ਹੋ ਜਾਂਦਾ। ਮੈਂ ਕਿਹਾ ਚੱਲ ਤੂੰ ਰੋਟੀ ਤਾਂ ਬਣਨ 'ਚ ਟਾਈਮ ਆਂਦੀ, ਮੈਂ ਜਲਦੀ ਜਾਣਾ। ਮੈਂ ਕਿਹਾ ਰੋਟੀ ਖਾ ਕੇ ਜਾਈ, ਕਹਿੰਦੀ ਮੈਂ ਜਲਦੀ ਜਾਣਾ, ਬ੍ਰੈਡ ਹੀ ਦੇ ਦਿਓ ਪੀਸ ਦੋ। ਉਹ ਵਿਚਾਰੀ ਖੜੀ ਖੜੀ ਕੇ ਉਹ ਖਾਣ ਲੱਗ ਗਈ। ਇੱਕ ਬੰਨੇ ਮੈਂ ਤੜਕਾ ਲਾਉਣ ਲੱਗ ਗਈ ਸੀ, ਰਾਈਸ ਮੇਰੇ ਬਣ ਗਏ ਸੀ। ਮੈਂ ਚਲੋ ਤੇ ਨਾਲੇ ਫਿਰ ਮੈਂ ਕਿਹਾ ਹੁਣ ਨਾ ਥੋੜ੍ਹਾ ਜਿਹਾ ਮੈਂ ਇੱਧਰ ਤੜਕਾ ਲਾ ਲਾਂ, ਤੇ ਨਾਲ ਨਾਲ ਇਹ ਮੇਰੇ ਨਾਲ ਗੱਲ ਕਰ ਰਹੀ ਸੀ, ਕੋਈ ਆਪਣੇ ਘਰ ਦੀ ਗੱਲ ਕਰ ਰਹੀ ਸੀਗੀ। ਤੇ ਇੱਦਾਂ ਹੀ ਮੈਂ ਛੋ ਮੈਂ ਕਾਫੀ ਦਿਨਾਂ ਤੋਂ ਨਾ ਮੈਂ ਵਲੋਗ ਨਹੀਂ ਪਾਏ ਜਾ ਰਹੇ, ਸਰਦੀ ਇੰਨੀ ਹੋਣ ਕਰਕੇ ਨਾ ਵਲੋਗ ਵੀ ਨਹੀਂ ਪੈਂਦੇ, ਮਤਲਬ ਸਾਰਾ ਦਿਨ ਇੱਦਾਂ। ਇਹ ਨਹੀਂ ਕਿ ਕੰਮ ਨਹੀਂ ਕਰਦੇ, ਕੰਮ ਕਰਦੇ ਹਾਂ, ਪਰ ਸ਼ੂਟ ਨਹੀਂ ਹੁੰਦਾ, ਕੈਮਰਾ ਵਗੈਰਾ ਮੋਬਾਈਲ ਨਹੀਂ ਲਾਇਆ ਜਾਂਦਾ। ਤੇ ਅੱਜ ਮੈਂ ਕਿਹਾ ਚਲੋ ਦੋ ਤਿੰਨ, ਅੱਗੇ ਵੀ ਦੋਵਾਂ ਤਿੰਨਾਂ ਦਿਨਾਂ ਦਾ ਇਕੱਠਾ ਕਰਕੇ ਮੈਂ ਵਲੋਗ ਪਾਇਆ ਸੀ, ਤੇ ਅੱਜ ਵੀ ਮੈਂ ਚੱਲ ਮੈਂ ਵਲੋਗ ਸ਼ੂਟ ਕੀਤਾ ਤੇ ਚਲ ਪਾ ਹੀ ਦੇਵਾਂਗੀ। ਤੇ ਨਾਲੇ ਹੁਣ ਦੁਪਹਿਰ ਦਾ ਇੱਥੇ ਮੇਰਾ ਕੰਮ ਹੋ ਕੇ ਚੱਲਿਆ, ਤੇ ਸਬਜ਼ੀ ਵੀ ਥੋੜ੍ਹੀ ਜਿਹੀ ਪਈ ਹੈ, ਰਾਤ ਨੂੰ ਆਟਾ ਗੁੰਨ ਕੇ ਮੈਂ ਰੱਖ ਲੈਣਾ ਹੁਣੇ, ਜੇ ਫੁਲਕਾ ਖਾਣਾ ਹੋਊਗਾ ਖਾ ਲੈਣਗੇ ਕੋਈ। ਤੇ ਲਓ ਜੀ, ਇੱਥੇ ਕੰਮ ਹੋ ਗਿਆ ਮੇਰਾ ਦੁਪਹਿਰ ਦਾ। ਤੇ ਇਸ ਤੋਂ ਬਾਅਦ ਮੈਂ ਸੋਚ ਰਹੀ ਸੀਗੀ, ਵੇਸਣ ਤਾਂ ਮੈਂ ਕੱਲ੍ਹ ਪਰਸੋਂ ਦਾ ਹੀ ਲਿਆਂਦਾ ਹੈ, ਵੇਸਣ ਮੂੰਗੀ ਸਾਰਾ ਕੁਛ ਲਿਆਂਦਾ ਸੀ, ਤੇ ਮੈਂ ਕਿਹਾ ਰੋਟੀ ਬਣਾ ਲਾਂ ਪਹਿਲਾਂ, ਉਸ ਤੋਂ ਬਾਅਦ ਮੈਂ ਕੰਮ ਜਿਹੜਾ ਸ਼ੁਰੂ ਕਰਾਂਗੀ। ਤੇ ਪਿੰਨੀਆਂ ਦਾ ਕੰਮ ਵੀ ਬਹੁਤ ਹੁੰਦਾ, ਪਰ ਪਰ ਮੈਨੂੰ ਇਹ ਕਿ ਸ਼ਾਇਦ ਵਰਿੰਦਰ ਮੇਰੇ ਨਾਲ ਕਰਾ ਦੇਣਗੇ, ਪਰ ਉਹ ਵੀ ਠੀਕ ਨਾ ਹੋਣ ਕਰਕੇ ਕਹਿੰਦੇ ਮੈਂ ਤੂੰ ਆਪੇ ਕਰ ਲੈ। ਤੇ ਇੱਕ ਰਸੋਈ ਸਾਡੀ ਕਿਚਨ ਛੋਟੀ ਹੋਣ ਕਰਕੇ ਇੱਕ ਜਣਾ ਇੱਥੇ ਮੈਂ ਖੜ੍ਹ ਸਕਦੀ ਹਾਂ। ਤੇ ਸਫਾਈ ਹੁਣ ਕਰਨ ਲੱਗ ਗਈ ਸੀ ਪਿੱਛੇ ਰੀਤਾ, ਤੇ ਮੈਂ ਹੁਣ ਕਿਚਨ 'ਚ ਆ ਗਈ ਸੀ ਇਹ, ਤੇ ਕਹਿੰਦੀ ਭਾਬੀ ਮੈਂ ਕਿਚਨ ਸਾਫ਼ ਕਰ ਲੂੰ। ਮੈਂ ਚੱਲ ਫਟਾਫਟ ਕਿਚਨ ਕਰ ਸਾਫ਼। ਅੱਜ ਇਹ ਲੇਟ ਆਈ ਸੀ ਥੋੜ੍ਹੀ, ਇਹਨੇ ਟੈਸਟ ਵਗੈਰਾ ਕਰਾਉਣੇ ਸੀਗੇ, ਤੇ ਇੱਕ ਨਾਲ ਸਾਡੇ ਕੋਠੀ ਉੱਥੇ ਲੱਗੀ ਹੋਈ, ਉਹ ਉਹਦਾ ਕੰਮ ਕਰਨ ਚੱਲ ਗਈ ਪਹਿਲਾਂ, ਫਿਰ ਥੱਲੇ ਸਾਰਾ ਕੰਮ ਕੀਤਾ, ਕੱਪੜੇ ਵਗੈਰਾ ਧੋਤੇ, ਤੇ ਫਿਰ ਵਿਚਾਰੀ ਬਾਅਦ 'ਚ ਆਈ। ਓਨਾ ਚਿਰ ਮੈਂ ਵੀ ਕੰਮ ਕਰ ਲਿਆ ਸੀ ਕਾਫੀ, ਝਾੜੂ ਮੈਂ ਬਾਹਰੋਂ ਲਗਾ ਲਿਆ ਸੀ। ਫਿਰ ਉਹ ਜਦੋਂ ਝਾੜੂ ਲਗਾ ਰਹੀ ਸੀ ਤਾਂ ਉਦੋਂ ਰੀਤਾ ਆ ਗਈ, ਕਹਿੰਦੀ ਭਾਬੀ ਆਪ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਖੁਦ ਕਰ ਲੂੰਗੀ। ਤੇ ਚਲੋ ਇਹ ਵਾ ਕਿ ਇੰਨੀ ਕੁ ਥੋੜ੍ਹੀ ਜਿਹੀ ਹੈਲਪ ਹੋ ਜਾਂਦੀ, ਹੋਰ ਕੀ ਆ ਬੰਦੇ ਦੀ। ਤੇ ਇੱਥੇ ਜੀ ਹੁਣ ਮੈਂ ਤੜਕਾ ਲਾ ਰਹੀ ਸੀ ਨਾਲ ਨਾਲ, ਤੇ ਤੜਕੇ ਵਿੱਚ ਮੈਂ ਤੇਲ, ਜੀਰਾ, ਹਿੰਗ ਪਾ ਕੇ, ਲਸਣ ਪਿਆਜ਼ ਦਾ ਤੜਕਾ ਲਾ ਕੇ, ਤੇ ਕਾਫੀ ਮਤਲਬ ਥੋੜ੍ਹਾ ਪਿਆਜ਼ ਲਸਣ ਜ਼ਿਆਦਾ ਪਾਇਆ ਸੀਗਾ, ਤੇ ਦਾਲ ਬਹੁਤ ਸਵਾਦ ਬਣੀ। ਇਹ ਦਾਲ ਵੈਸੇ ਧੋਵੀਂ ਦਾਲ ਬਹੁਤ ਸਵਾਦ ਬਣਦੀ ਹੁੰਦੀ ਹੈ, ਤੇ ਵਰਿਆਮ ਨੂੰ ਬੜੀ ਪਸੰਦ ਹੈ ਦਾਲ, ਤੇ ਤਾਂ ਕਰਕੇ ਮੈਂ ਦਾਲ ਬਣਾਈ ਸੀ। ਤੇ ਮੈਂ ਮੂੰਗੀ ਦਾ ਆਟਾ ਨਾ ਅਰਕਾ ਮੂੰਗੀ ਨਹੀਂ ਸੀ ਮੈਂ ਬਰਾਊਨ ਕੀਤੀ, ਮੈਂ ਕਿਹਾ ਪਹਿਲਾਂ ਮੈਂ ਆਪੇ ਹੀ ਉਹਨੂੰ ਕਰ ਲੈਂਦੀ ਹੁੰਦੀ ਸੀ, ਪਰ ਇਸ ਵਾਰ ਮੈਂ ਮੂੰਗੀ ਲੈ ਆਈ। ਮੈਂ ਕਿਹਾ ਆਟਾ ਹੀ ਉਹਨੇ ਦੇ ਦਿੱਤਾ ਦੁਕਾਨ ਵਾਲੇ ਨੇ, ਤੇ ਮੈਂ ਕਿਹਾ ਚਲੋ ਦੇਖ, ਪਰ ਇੰਨਾ ਟਾਈਮ ਲੱਗਿਆ ਸੀ ਨਾ ਭੁੰਨਣ 'ਤੇ ਬਹੁਤ ਜ਼ਿਆਦਾ। ਤੇ ਉੱਧਰੋਂ ਹੁਣ ਇਹ ਰੀਤਾ ਜਾਏਗੀ, ਮੈਂ ਕਿਹਾ ਚਲੇ ਜਾ, ਇਹ ਚਲੇ ਜਾਏ ਤੇ ਰੋਟੀ ਰਾਟੀ ਖਾ ਲਈਏ, ਉਸ ਤੋਂ ਬਾਅਦ ਕੰਮ ਜਾਂ ਫਿਰ ਵਿੱਚੇ ਹੀ ਉਲਝ ਜਿਹਾ ਹੀ ਹੋ ਜਾਂਦਾ ਬੰਦਾ, ਫਿਰ ਆਰਾਮ ਨਾਲ ਕੰਮ ਜਿਹੜਾ ਕਰਦਾ ਰਹਿੰਦਾ।
ਤੇ ਇੱਥੇ ਮੈਂ ਹੁਣ ਲੱਗ ਗਈ ਤੜਕਾ ਲਾਉਣ। ਤੜਕਾ ਹੁਣ ਮੇਰਾ ਲੱਗ ਕੇ ਤਿਆਰ ਹੋ ਗਿਆ। ਤੇ ਮੇਰੇ ਜੇ ਤੁਸੀਂ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਜੇ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਲਓ ਜੀ, ਤੜਕਾ ਲੱਗ ਕੇ ਹੋ ਗਿਆ ਤਿਆਰ। ਵੇਖੋ ਦਾਲ ਦਾ ਟੈਕਸਚਰ ਬਹੁਤ ਵਧੀਆ ਆਇਆ, ਦਾਲ ਵਾਕਈ ਬੜੀ ਸਵਾਦ ਸੀ। ਉੱਪਰੋਂ ਦੀ ਮੈਂ ਧਨੀਆ ਹੁਣ ਕੱਟ ਕੇ ਪਾ ਦਾਂਗੀ। ਤੇ ਥੋੜ੍ਹੀ ਸੰਘਣੀ ਦਾਲ ਬਣੀ ਸੀ, ਮੈਂ ਚੱਲ ਥੋੜ੍ਹਾ ਪਾਣੀ ਥੋੜ੍ਹਾ ਨਾ ਗਰਮ ਕਰਕੇ ਵਿੱਚ ਪਾ ਦਾਂਗੀ ਤੇ ਦਾਲ ਬਣ ਕੇ ਹੋ ਗਈ ਤਿਆਰ ਮੇਰੀ। ਤੇ ਦੇਖੋ ਮੈਂ ਸਵੇਰ ਦੀ ਖੜ੍ਹੀ ਹਾਂ, ਜਦੋਂ ਦੀ ਮੈਂ ਉੱਠੀ ਹੋਈ ਹਾਂ ਨਾ ਤੇ ਉਦੋਂ ਦੀ ਮਤਲਬ ਛੋਟੇ ਛੋਟੇ ਕੰਮ ਆ, ਕੋਈ ਇੰਨੀ ਫੈਮਿਲੀ ਵੀ ਨਹੀਂ ਹੈ, ਪਰ ਛੋਟੇ ਛੋਟੇ ਕੰਮ ਜਿਹੜੇ ਉਹ ਮਤਲਬ ਥੋੜ੍ਹਾ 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 ਕੰਮ ਨਿਕਲਦਾ ਹੀ ਆਉਂਦਾ ਘਰ ਦਾ। ਤੇ ਇੱਥੇ ਦਹੀਂ ਸੀ, ਮੈਂ ਚੱਲ ਦਹੀਂ ਵੀ ਕੱਢ ਕੇ ਰੱਖ ਲੈਂਦੀ ਇੱਕ ਸਾਈਡ 'ਤੇ। ਤੇ ਦੁਪਹਿਰ ਦੀ ਰੋਟੀ ਹੋ ਗਈ ਬਣ ਕੇ ਤਿਆਰ, ਤਾਂ ਟਾਈਮ ਹੋ ਗਿਆ ਜੀ ਇੱਥੇ ਰੋਟੀ ਖਾਣ ਤੋਂ ਬਾਅਦ, ਬਰਤਨ ਸਾਫ਼ ਕਰਨ ਤੋਂ ਬਾਅਦ। ਤੇ ਮੈਂ ਸਾਰਾ ਇਹ ਡਰਾਈ ਫਰੂਟ ਜਿੰਨਾ ਸੀਗਾ ਇਹਨੂੰ ਭੁੰਨ ਲਿਆ, ਡਰਾਈ ਰੋਸਟ ਕਰਕੇ। ਕਾਜੂ, ਬਦਾਮ, ਪਿਸਤਾ ਵਗੈਰਾ ਜਿੰਨਾ ਵੀ ਸਾਰਾ ਸਮਾਨ ਸੀ ਸਾਰਿਆਂ ਨੂੰ ਮੈਂ ਪਹਿਲਾਂ ਰੋਸਟ ਕਰਕੇ ਫਿਰ ਇਹਨੂੰ ਗ੍ਰਾਈਂਡ ਕਰਕੇ ਰੱਖ ਲਿਆ ਸੀ। ਫਿਰ ਮੈਂ ਮੂੰਗੀ, ਸਭ ਤੋਂ ਪਹਿਲਾਂ ਮੈਂ ਮੂੰਗੀ ਭੁੰਨੀ ਸੀਗੀ, ਉਹ ਭੁੰਨ ਕੇ ਪਿੱਛੇ ਕੜਾਹੀ 'ਚ ਮੈਂ ਰੱਖ ਲਈ। ਤੇ ਇੱਥੇ ਮੈਂ ਵੇਸਣ ਭੁੰਨ ਕੇ ਫਿਰ ਮੈਂ ਕੜਾਹੀ 'ਚ ਪਾ ਦਿੱਤਾ। ਤੇ ਇੱਥੇ ਹੁਣ ਥੋੜ੍ਹੀ ਮੂੰਗੀ ਦਾ ਆਟਾ ਮੈਨੂੰ ਘੱਟ ਲੱਗ ਰਿਹਾ ਸੀ ਤੇ ਥੋੜ੍ਹੀ ਜਿਹੀ ਹੋਰ ਸੀਗੀ, ਇਹ ਵਾਲਾ ਮੈਂ ਵੇਸਣ ਸਾਰਾ ਭੁੰਨ ਕੇ ਰੱਖ ਲਿਆ। ਤੇ ਰਲਾਵਾਂਗੀ ਮੈਂ ਵੱਡੀ ਪਰਾਤ ਦੇ ਵਿੱਚ, ਮੈਂ ਵੱਡੀ ਕੜਾਹੀ ਨਹੀਂ ਰੱਖੀ, ਮੈਂ ਕਿਹਾ ਬਾਹਰ ਵੀ ਨਹੀਂ ਮੈਂ ਗੈਸ ਰੱਖਿਆ ਕਿ ਮੈਂ ਐਵੇਂ ਹੈ ਨਾ, ਮੈਂ ਇੱਥੇ ਹੀ ਇਹਦੇ 'ਚ ਇਸੇ ਕੜਾਹੀ 'ਚ ਭੁੰਨ ਭੁੰਨ ਕੇ ਉਹਦੇ 'ਚ ਪਾਈ ਗਈ ਸੀਗੀ। ਤੇ ਇਹ ਹੁਣ ਮੈਂ ਮੂੰਗੀ ਭੁੰਨ ਰਹੀ ਸੀ ਕਿ ਥੋੜ੍ਹਾ ਮੈਨੂੰ ਮੂੰਗੀ ਘੱਟ ਲੱਗ ਰਹੀ ਸੀ, ਅੱਧਾ ਕਿਲੋ ਪਾਈ ਸੀ ਪਹਿਲਾਂ, ਫਿਰ ਮੈਂ ਕਿਹਾ ਚਲੋ ਅੱਧਾ ਕਿਲੋ ਹੋਰ ਪਾ ਲੈਂਦੇ ਹਾਂ। ਤੇ ਇੱਥੇ ਮੈਂ ਮੂੰਗੀ ਨੂੰ ਚੰਗੀ ਤਰ੍ਹਾਂ ਕਰ ਲਾਂਗੀ ਘੁੱਟ ਕੇ। ਫਿਰ ਮੈਂ ਇਸ ਪਰਾਤ ਵਿੱਚ ਸਾਰਾ ਕੁਛ ਸਮਾਨ ਪਾ ਕੇ, ਡਰਾਈ ਫਰੂਟ ਵਗੈਰਾ ਪਾ ਕੇ ਮਿਕਸ ਕਰ ਲਿਆ ਤੇ ਪਿੰਨੀਆਂ ਬਣਾ ਲਈਆਂ। ਹਸਬੈਂਡ ਤਾਂ ਕਹਿੰਦੇ ਰਹਿਣ ਦੇ ਇੱਦਾਂ ਹੀ ਵੇਸਣ, ਤੇ ਫਿਰ ਮੈਂ ਚੱਲ ਕੋਈ ਨਹੀਂ ਪਿੰਨੀਆਂ ਬਣਾ ਲੈਂਦੇ, ਜਗ੍ਹਾ ਥੋੜ੍ਹੀ ਘੱਟ ਰੁਕੂਗੀ। ਤੇ ਪਿੰਨੀਆਂ ਇੰਨੀਆਂ ਸਵਾਦ ਬਣੀਆਂ। ਟਾਈਮ ਹੋ ਗਿਆ ਸੀ ਇੱਥੇ ਸਾਢੇ ਅੱਠ ਦਾ। ਮੈਨੂੰ ਜੋ ਮੈਂ ਸਵੇਰ ਦੀ ਲੱਗੀ ਨਾ, ਅੱਜ ਇੱਕ ਮਿੰਟ ਨਹੀਂ ਬੈਠੀ।